ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Virat mahal ਤੇ ਮੇਰੇ ਨਾਲ ਆ ਬਿੱਲਾ ਠੱਗ, ਠੀਕ ਹੈ ਨਾ? ਤੇ ਇਹਨੇ ਚੈਨਲ ਬਣਾਇਆ ਜੀ ਪੇਂਡੂ ਮੱਤ। ਵੈਸੇ ਮੱਤ ਦੀ ਨਾਮ ਦੀ ਇਹਦੇ 'ਚ ਕੋਈ ਗੱਲ ਹੈ ਨਹੀਂ, ਇਹਨੂੰ ਹੈ ਨਹੀਂ, ਪਰ ਫਿਰ ਵੀ ਆਪਾਂ ਇਹਦਾ ਸਾਥ ਦੇਣਾ। ਤੇ ਪੇਂਡੂ ਮੱਤ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਉਹਦੇ ਤੇ ਸੋਹਣੇ ਸੋਹਣੇ ਬਲੌਗ ਆਉਣਗੇ। ਜਿੰਨੇ ਸਾਡੇ ਚੈਨਲ ਦੇ ਉੱਤੇ Ok Jatt records ਦੇ ਉੱਤੇ Muklawa ਸੀਰੀਅਲ ਦੇ ਦੌਰਾਨ ਬਲੌਗ ਬਣਦੇ ਨੇ, ਸਾਰੀ ਗੱਲਬਾਤ ਤੁਹਾਨੂੰ ਜਿਵੇਂ ਤੁਸੀਂ ਕਿੱਕਰ ਸਿੰਘ ਬਲੌਗ ਨੂੰ ਦੇਖਦੇ ਹੋ, ਉਵੇਂ ਜੇਕਰ ਪੇਂਡੂ ਮੱਤ ਤੇ ਵੀ ਆਇਆ ਕਰੂ। ਇਹਦੇ ਉੱਤੇ ਕਰੇਵੇ ਦਾ ਤੇ ਆਪਣਾ Muklawa ਦੋਨਾਂ ਦਾ ਜਿਹੜਾ ਹੈਗਾ ਉਹ ਬਲੌਗ ਆਇਆ ਕਰੂਗਾ ਔਰ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਣੀਆਂ ਨੇ, ਠੀਕ ਹੈ? ਔਰ ਤੁਸੀਂ ਸਾਰਿਆਂ ਨੇ ਸ਼ੇਅਰ ਕਰਨਾ ਯਾਰ। ਮੈਂ ਮੇਰੀ ਇੰਨੀ ਰਿਕੁਐਸਟ ਹੈ ਤੁਹਾਨੂੰ, ਬੇਨਤੀ ਹੈ ਕਿ ਤੁਸੀਂ ਸਾਰੇ ਨੇ ਦੱਬ ਕੇ ਸ਼ੇਅਰ ਕਰੋ ਤੇ ਚੈਨਲ ਮੋਨੋਟਾਈਜ਼ ਕਰੋ। Thank you.
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਤੇ ਸਤਿ ਸ਼੍ਰੀ ਅਕਾਲ ਜੀ। ਆਹ ਬੰਦੇ ਨੂੰ ਪਛਾਣੋ ਕੌਣ ਆ? ਇਹ ਸਣੀ ਆ।
ਐ ਜਿਹੜਾ ਡੰਮ ਦਾਨ ਕਢਾਈ ਫਿਰਦਾ
ਇਹ ਅੱਜ ਹੀ ਕਰਾਇਆ?
ਕੱਲ
ਹੂੰ, ਇਹ ਨਾ ਕੀੜਾ ਲੱਗ ਗਿਆ ਦੇ ਵਿੱਚ ਵਿੱਚ ਦਿਖਾ ਆੜੀ ਨੂੰ।
ਐਡੀ ਦੂਰੋਂ ਦਿਸਣਾ ਵੀ ਨਹੀਂ।
ਹਾਂ, ਦੱਸੋ ਕੀੜਾ ਦਿਖਾਉਂਦੇ ਆ ਤੁਹਾਨੂੰ।
ਦਰਸ਼ਕਾਂ ਦਿਖਾਉਣਾ ਜ਼ਰੂਰੀ ਹੈ।
ਨਹੀਂ, ਰਹਿਣ ਦੇ।
ਇਹ ਕਾਫੀ ਕੀੜਾ ਹੈ।
ਆ ਇਹ ਕੀੜਾ ਨਹੀਂ ਹੈਗਾ, ਇਹ ਕੀੜਾ ਇਹ ਤਾਂ ਕੱਢ ਗਿਆ
ਤੇ ਤੁਸੀਂ ਦੱਸੋ ਕਿ ਕੋਈ ਦਵਾਈ ਦਵਾਈ ਮਿਲਦੀ ਹੋਵੇ ਜਾਂ ਕੀੜੇ ਕੂੜੇ ਵਾਲੀ
ਆਹੋ।
ਨਹੀਂ, ਦਵਾਈ ਲਾਉਨੇ ਆ, ਦਵਾਈ ਲਾਉਣੇ ਆ, ਅੱਗੇ ਨਾਲੋਂ ਸੈੱਟ ਆ।
ਕਿ ਠੀਕ ਹੁੰਦੀ ਹੋਵੇ, ਕਮੈਂਟ ਕਰਕੇ ਦੱਸਿਓ। ਹੂੰ ਹੂੰ
ਤੇ
ਅੱਜ ਅਸੀਂ ਇਕੱਠੇ ਹੋਏ ਆ।
ਨਹੀਂ ਕਦੇ ਇਹ ਦਵਾਈ ਤਾਂ ਲਾਈ ਆ, ਇੱਕ ਵਾਰੀ ਦਾੜੀ ਤਾਂ ਕਟਵਾਈ ਆ ਸਾਰੀਆਂ, ਵੀ ਕਿਤੇ ਮੁੜ ਕੇ ਪੱਕੇ ਤੌਰ ਤੇ ਆਈ ਨਾ ਹੋ ਜੇ।
ਹੂੰ ਹੂੰ ਠੀਕ ਆ।
ਅੱਜ Muklawa ਦੇ ਸ਼ੂਟ ਤੇ ਇਕੱਠੇ ਹੋਏ, ਕਾਫੀ ਗੈਪ ਪੈ ਰਿਹਾ।
ਬਹੁਤ ਜ਼ਿਆਦਾ
ਹਾਂਜੀ।
ਹਾਂਜੀ ਬਈ, ਇੰਨਾ ਗੈਪ ਕਿਵੇਂ ਪੈ ਗਿਆ?
ਗੈਪ। ਬਸ ਕੁਛ ਕੁਛ ਪਰੇਸ਼ਾਨੀਆਂ ਸੀਗੀਆਂ, ਕ- ਪਰੇਸ਼ਾਨੀਆਂ ਨਹੀਂ ਇਨ ਦਾ ਸੈਂਸ ਕਿ ਕੰਮ ਦੇ ਸਿਲਸਿਲੇ 'ਚ। ਇੱਕ ਤਾਂ ਮੈਂ ਬਾਹਰ ਸੀ, ਪਹਿਲਾਂ ਚੰਡੀਗੜ੍ਹ ਵਗ ਗਿਆ, ਫਿਰ ਘੁੰਮਣ ਵਗ ਗਿਆ। ਮੈਂ ਤਾਂ ਪਹਿਲੀ ਵਾਰੀ ਘੁੰਮਣ ਗਿਆ ਤੇ ਤੇ ਹੈ
ਘੁੰਮਣ ਤੋਂ ਤਾਂ ਘੰਟੇ ਚ ਮੁੜੇ ਆਉਂਦੇ ਤੁਸੀਂ। ਘੁੰਮਣ ਤੋਂ ਤਾਂ ਘੰਟੇ ਚ ਮੁੜੇ ਆਉਂਦੇ ਆ, ਨਾਲ ਤਾਂ ਘੁੰਮਣ ਖੜਾ।
ਨਹੀਂ, ਇੱਥੇ ਘੁੰਮਣ ਨਹੀਂ ਨਾ ਮੈਂ ਗਿਆ ਸੀਗਾ, ਅਹ ਅਨੰਦਪੁਰ ਸਾਹਿਬ, ਕੀਰਤਪੁਰ
ਅੱਛਾ, ਠੀਕ ਆ।
ਟਰੈਵਲ ਕਰਨ।
ਸਾਹਿਬ, ਅਹ ਪਰਮੇਸ਼ਰ ਦਵਾਰ, ਨੈਣਾ ਦੇਵੀ ਤੇ ਵਿਛੋੜਾ ਸਾਹਿਬ, ਇਹ ਸਾਰੀ ਜਗ੍ਹਾ ਦੇ ਉੱਤੇ ਜਾ ਕੇ ਆਇਆ ਨਾ। ਇਸ ਕਰਕੇ ਕੁਝ ਦਿਨ ਉੱਧਰ ਲੰਘ ਗਏ। ਕੁਝ ਦਿਨ ਪਹਿਲਾਂ ਮੇਰਾ ਸ਼ੂਟ ਸੀ ਪਟਿਆਲੇ, ਫਿਰ ਇੱਕ ਫਿਲਮ ਦਾ ਪ੍ਰਮੋਸ਼ਨ ਸੀ ਤੇ ਇੱਕ ਦੋ ਹੋਰ ਕੰਮ ਜੇ ਸੀ। ਐਂ ਕਰ ਕਰਾ ਕੇ ਵਿੱਚ ਦਸ ਦਸ ਬਾਰਾਂ ਦਿਨ ਮੈਂ ਮੇਰੇ ਬਿਜ਼ੀ ਹੋਣ ਕਰਕੇ ਸ਼ੂਟ ਹੋਇਆ ਨਹੀਂ। ਸੈਕਿੰਡ, ਫਿਰ ਅਸੀਂ ਹੁਣ ਸ਼ੂਟ ਕਰਨਾ ਸੀ ਤਾਂ ਕੁਝ ਆਰਟਿਸਟ ਨਹੀਂ ਸੀ ਵਿਹਲੇ, ਤਾਂ ਕਰਕੇ ਹੁਣ ਲੰਮਾ ਗੈਪ ਪੈ ਗਿਆ। ਹੁਣ ਅੱਜ ਆਰਟਿਸਟ ਮਿਲੇ ਨੇ ਸਾਰੇ, ਤਾਂ ਅੱਜ ਹੁਣ ਸ਼ੂਟ ਜਿਹੜਾ ਹੈਗਾ ਸ਼ੁਰੂ ਕਰ ਰਹੇ ਹਾਂ। ਮੈਂ ਸਾਰੇ ਦਰਸ਼ਕਾਂ ਤੋਂ ਮਾਫੀ ਵੀ ਮੰਗਦਾ ਕਿ ਮੈਂ ਤੁਹਾਡਾ ਅ, ਮਤਲਬ ਐਪੀਸੋਡ ਜਿਹੜਾ ਹੈਗਾ ਟਾਈਮ ਤੇ ਨਹੀਂ ਦੇ ਸਕਿਆ, ਇਸ ਕਰਕੇ ਸੌਰੀ ਫੀਲ ਕਰਦਾ। ਪਰ ਹੁਣ ਇਹ ਤੋਂ ਬਾਅਦ ਜਿਹੜਾ ਰੈਗੂਲਰ ਐਪੀਸੋਡ ਆਉਣਗੇ, ਠੀਕ ਹੈ ਨਾ?
ਹਾਂਜੀ ਹਾਂਜੀ।
ਹੁਣ ਕੰਮ ਕੰਮ ਵੱਲ ਐਂਟਰੀ ਕਰੋ, ਦੇਖੋ ਕੰਮ ਕੀ ਕਰ ਰਹੇ ਹੋ।
ਮੈਂ ਭਾਂਡੇ ਰੱਖਣ ਚੱਲੀ ਆ। ਅਸੀਂ ਕੜੀ ਪਕੌੜਾ ਖਾਧਾ ਸੀ, ਬੜਾ
ਰੋਟੀ ਖਾ ਲਈ ਸਾਰਿਆਂ ਨੇ?
ਹਾਂ,
ਆ ਐਨਕਾਂ ਕਿੰਨੇ ਦੀ ਬਣਵਾਈਆਂ ਤੁਸੀਂ?
ਟੇਸਟੀ। ਇਹ ਸੈਂਤੀ ਸੌ ਚ ਬਣੀ।
ਮੈਂ ਤੇਈ ਸੌ ਦੀਆਂ ਬਣਵਾਈਆਂ।
ਨਿਗਾਹ ਵਾਲੀਆਂ।
ਇਹ ਪਤਾ ਕਿਉਂ ਕਿਉਂ ਡਬਲ ਪੈ ਗਈ?
ਨਿਗਾਹ ਵਾਲੀਆਂ ਮੇਰੀਆਂ ਵੀ। ਹਾਂ ਹਾਂ।
ਇਹ ਪਹਿਲੇ ਦਿਨ ਹੀ ਲਾ ਕੇ ਗਈ, ਜਦੋਂ ਵਾਲ ਮਾਉਣ ਲੱਗੀ ਕੁੜੀ ਨੇ ਨਾ ਆ, ਮੈਂ ਐਨਕ ਲਾ ਕੇ ਨਾਲ ਜਾ ਕੇ ਉਹਨੇ ਮੈਂ ਭਰਤਾ।
ਹੂੰ। ਹੂੰ, ਠੀਕ ਹੈ, ਦੋ ਵਾਰ ਪੈ ਗਈ।
ਦੁਬਾਰੇ ਫੇਰ ਉਹਨਾਂ ਨੇ ਰੁਪਿਆ।
ਤੇ ਸੈਕੰਡ ਗੱਲ, ਇਹ ਡੇ ਨਾਈਟ ਆ।
ਡੇ ਨਾਈਟ ਮੇਰੇ ਵਾਲੀਆਂ ਇਹ ਪੋਲੋਗ੍ਰਾਫ ਵੀ ਹੋਣੀ ਹੈ, ਕੀ ਹੁੰਦਾ ਉਹ ਜੇ ਬਲੂ ਦੀਂਦਾ ਹੋਣਾ ਸ਼ਾਈਨਿੰਗ ਜੀ ਤੇ। ਹਾਂ,
ਬਿੱਲੇ, ਤੇਰੇ ਕਾਹਤੋਂ ਐਨਕ ਲੱਗ ਗਈ?
ਆ ਵੀ ਲੈ,
ਮੈਂ ਵੀ ਫੋਨ ਬੜਾ ਚਲਾਉਂਦਾ ਯਾਰ।
ਤੈਨੂੰ ਆ ਵੀ ਲੈ ਬਈ।
ਫੋਨ ਤਾਂ ਮੈਂ ਵੀ ਚਲਾਉਣਾ ਯਾਰ, ਫੋਨ
ਫੋਨ ਚਲਾਉਣਾ ਤਾਂ ਨਹੀਂ ਲੱਗਦਾ।
ਮੈਂ ਫੋਨ ਮੈਂ ਕੰਪਿਊਟਰ ਦਾ ਕੋਰਸ ਜਿਹਾ ਕਰਦਾ ਹੁੰਦਾ ਸੀ ਨਾ ਪਹਿਲਾਂ, ਮਤਲਬ ਕਿ ਸੱਤ ਅੱਠ ਮਹੀਨੇ ਪੂਰਾ ਲਗਾਤਾਰ ਕੰਪਿਊਟਰ 'ਤੇ ਜ਼ੋਰ ਦਿੱਤਾ।
ਚਲਾਉਣ ਨਾਲ ਲੱਗਦੀ ਨੀ।
ਕਹਿੰਦੇ ਜੇ ਫੋਨ ਜ਼ਿਆਦਾ ਚਲਾਉਣਾ ਨਾ, ਇੱਕ ਉਹ ਆਉਂਦਾ ਗਾ ਉੱਪਰ ਗਲਾਸ ਗਾਰਡ, ਉਹਦੇ ਨਾਲ ਨਿਗਾਹ ਘੱਟ
ਹੂੰ ਹੂੰ। ਹਾਂ ਹਾਂ।
ਬਲੈਕ
ਖਿੱਚੀ ਜਾਂਦੇ। ਹਾਂ, ਨਹੀਂ ਬਲੈਕ ਨਹੀਂ, ਉਹ ਉਹੀ ਹੁੰਦਾ ਬਈ।
ਠੀਕ ਆ। ਆ ਕੈਮਰਾਮੈਨ ਆ ਕਿ ਹੁਣ ਇਹਦਾ ਇਹ ਵੀ ਵੀਡੀਓ ਚ ਆਉਂਦਾ ਹੈ ਨਾ?
ਇਹ ਕੈਮਰਾਮੈਨ ਆ,
ਇਹ ਕੈਮਰਾਮੈਨ ਹੈ ਨਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੈਮਰਾਮੈਨ ਨੂੰ ਕੱਲ ਦੰਦਰ ਪੈ ਗਈ ਸੀਗੀ ਪਰਸੋਂ।
ਦੰਦਰ ਪੈਂਦੇ ਤੈਨੂੰ ਓਏ?
ਹਾਂ, ਇਹਨੂੰ ਦੰਦਰ ਪੈ ਗਈ ਸੀ ਕੱਲ।
ਨਹੀਂ ਨਹੀਂ, ਮਜ਼ਾਕ ਕਰੀ ਜਾਂਦਾ ਮੈਂ, ਬੰਦਾ ਲੰਦਰ
ਆ ਬਾਲ।
ਮਜ਼ਾਕ ਨਹੀਂ, ਸੱਚੀ ਗੱਲ ਆ। ਇਹ ਗਿਆ ਸੀ ਖੇਡਣ, ਠੀਕ ਹੈ, ਉਹ ਗਿਆ ਜਿੱਥੇ ਗੇਮਾਂ ਜਿਹੜੀਆਂ ਖੇਡਦੇ ਹੁੰਦੇ ਆ ਆਊਟਲੈਟ ਵਿੱਚ।
ਹਾਂ ਹਾਂ ਹਾਂ, ਉਹ ਠੀਕ ਆ, ਆਊਟਲੈਟ ਪੁੱਛੋ।
ਹਾਂ,
ਜੰਪਰ ਜੀ।
ਹਾਂ,
ਉਹ ਤਾਹਾਂ ਤੋਂ ਛਾਲਾਂ ਜਿਹੀਆਂ ਮਾਰਦੇ ਗੁੱਦ ਜੀ ਦੇ ਵਿੱਚ ਡਿੱਗ ਪੈਂਦੇ ਹੁੰਦੇ, ਕੀ ਕਹਿੰਦੇ ਹੁੰਦੇ ਉਹਨੂੰ, ਪਤਾ ਨੀ ਕੀ ਆ ਉਹ। ਇਹ ਭਾਈ ਉੱਥੇ ਉੱਥੇ ਦੇ ਉਦੋਂ ਮੁੜ ਕੇ ਇੱਕ ਹੋਰ ਆ ਉਹ ਸੀਗਾ, ਕੀ ਕੀ ਆ, ਕਿਹੜੀ ਕਿਹੜੀ ਗੇਮਾਂ ਖੇਡੀਆਂ?
ਸਤਿ ਸ਼੍ਰੀ ਅਕਾਲ ਮਾਸੀ।
ਉਹ ਚੇਅਰ ਜੀ ਤੇ ਨਹੀਂ ਬਹਿੰਦੇ ਹੁੰਦੇ, ਉਹ ਗੇਮਾਂ ਜਿਹੀਆਂ ਖਿਡਾਉਂਦੇ ਹੁੰਦੇ ਆ, ਆਪਣੀਆਂ ਅੱਖਾਂ ਜਿਹੀਆਂ ਤੇ ਲਾ ਦਿੰਦੇ ਆ ਉਹਨੂੰ।
ਹਾਂ, ਉਹਦੇ ਵਿੱਚ ਐਨਕ ਜੀ ਲਾ ਕੇ ਤੇ ਉਹ ਚੇਅਰ ਜੀ ਹਿਲਦੀ ਹੁੰਦੀ ਆ, ਤੇ ਉਹ ਇਹਨੇ ਲਾ ਲਈ ਬਈ, ਜਿਹੜੀ ਆਪਾਂ ਉੱਥੇ ਦੇਖੀ ਸੀ ਮਾਲ ਦੇ ਵਿੱਚ, ਤੇ ਵੀ ਉਹ ਇਹਨੇ ਲਾ ਲਈ।
ਹਾਂ ਹਾਂ, ਅੱਛਾ ਅੱਛਾ, ਥ੍ਰੀ ਡੀ। ਹਾਂ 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 ਹਾਂ, ਠੀਕ ਹੈ ਠੀਕ ਹੈ।
ਇਹ ਦੇਖਿਆ ਜਦੋਂ ਮੁੜ ਕੇ ਡਰ ਗਿਆ ਇਹ ਬਾਅਦ ਚ।
ਮੈਂ ਤਾਂ ਡਰ ਗਿਆ ਜੀ,
ਸੱਚੀ ਹੋਇਆ ਇਹੋ ਜਿਹਾ ਕੀ ਸੀ
ਐਕਸਪੀਰੀਅੰਸ
ਮੇਰਾ ਤਾਂ ਬੁਰਾ ਹਾਲ ਹੋ
ਉਹ 'ਚ?
ਪੁੱਛ ਉਹਦਾ, ਉਹਦਾ ਐਕਸਪੀਰੀਅੰਸ ਪੁੱਛ
ਗਿਆ ਬਈ। ਉਹ ਬਈ ਜਦੋਂ ਆਪਾਂ ਐਨਕ ਲਾ ਲੈਂਦੇ ਆ,
ਹਾਂ ਹਾਂ, ਐਕਸਪੀਰੀਅੰਸ।
ਉੱਲੂ, ਉਹਦਾ ਐਕਸਪੀਰੀਅੰਸ ਪੁੱਛ ਫਿਰ ਕਿਨ।
ਜਦੋਂ ਐ- ਐਨਕ ਲਾ ਲਈ ਬਈ, ਅਸੀਂ ਬਹਿ ਗਏ ਸਾਰੇ ਜਣੇ, ਠੀਕ ਹੈ। ਮੈਂ ਸੀਗਾ ਤੇ ਦੋ ਮੇਰੀਆਂ ਭੈਣਾਂ ਸੀਗੀਆਂ, ਇੱਕ ਵੀਰਾ ਮੇਰੇ ਨਾਲ ਹੋਰ ਸੀਗਾ, ਲਾਡੀ ਵੀਰਾ, ਤੇ ਅਸੀਂ ਚਾਰੇ ਜਣੇ ਬਹਿ ਗਏ ਬਈ। ਉਹ ਤਾਂ ਡਰੇ ਨਹੀਂ, ਉਹ ਤਾਂ ਵਧੀਆ ਪੂਰਾ ਇੰਜੋਏ ਕੀਤਾ ਉਹਨਾਂ ਨੇ, ਤੇ ਮੈਂ ਗਿਆ ਡਰ, ਮੇਰਾ ਬੁਰਾ ਹਾਲ ਹੋ ਗਿਆ ਬਈ ਉੱਥੇ। ਮੈਂ ਐਨਕਾਂ ਹੀ ਲਾ ਲੈਂਦਾ, ਜਮਾਂ ਹੀ ਐਂ ਲੱਗੇ ਬਸ ਉੱਥੇ ਹੀ ਫਿਰਦੇ ਆ, ਉਹ ਕਦੇ ਗੱਡੀ 'ਚ ਇੱਧਰ ਨੂੰ ਹੋ ਜਾ ਕਰੇ, ਕਦੇ ਇੱਧਰ ਨੂੰ ਹੋ ਜਾ ਕਰੇ ਬਈ।
ਇਹ ਤਾਂ ਹੈ, ਪਹਿਲੀ ਵਾਰੀ ਇਹ ਤਾਂ ਬੈਠਾ ਸੀ ਇੱਕ ਤਾਂ ਇਹਦੇ।
ਆਪਾਂ ਨੂੰ ਤਾਂ ਫੁੱਲ ਘਬਰਾਹਟ ਹੋ ਗਈ, ਪਸੀਨੋ ਪਸੀਨੇ, ਮੈਂ ਤਾਂ ਸਿਰ ਮੇਰਾ ਘੁੰਮਣ ਲੱਗ ਗਿਆ।
ਫੇਰ ਇਹਨੂੰ ਭੂਤ ਵਾਲਾ ਭੂਤ ਵਾਲਾ ਕੀ ਸੀਨ ਸੀ?
ਕਿਹੜਾ ਜੀ?
ਭੂਤ ਵਾਲਾ ਭੂਤ ਤੋਂ ਕਿਹੜਾ ਡਰਿਆ ਸੀ?
ਉਹ ਭੂਤ, ਉਹ ਫਿਰ ਇਹਨਾਂ ਨੇ ਵੀ ਘਰੇ ਆ ਗਏ, ਇਹ ਇਹ ਕਹਿੰਦੇ ਤੂੰ ਬਾਹਲਾ ਡਰਦਾ, ਤੇ ਮੈਨੂੰ ਇੱਥੇ ਡਰਾਉਣ ਲੱਗ ਗਏ ਭਰਾਵਾ।
ਹੂੰ
ਤੇ ਇਹਨਾਂ ਨੇ ਭੂਤ ਵਾਲੀ ਫਿਲਮ ਲਾ ਲਈ, ਭੂਤ ਵਾਲੀ ਫਿਲਮ ਲਾ ਲਈ ਉੱਤੇ ਉੱਤੇ ਬਈ ਮੇਰਾ ਬੁਰਾ ਹਾਲ ਹੋ ਗਿਆ, ਮੈਂ ਤਾਂ ਸੋ ਗਿਆ। ਮੈਂ ਕਿਹਾ ਮੈਂ ਨਹੀਂ ਦੇਖਦਾ ਦੇਖਦਾ ਫਿਲਮ,
ਕੀ ਫੇਰ
ਇਹ ਉਹ
ਪੈ ਗਿਆ ਮੈਂ ਤਾਂ ਬਈ।
ਤੂੰ ਕੀ ਕੀਤਾ? ਸੋ ਗਿਆ?
ਚਾਦਰ ਨਾਲ
ਹਾਂ, ਉਸ ਤੋਂ ਬਾਅਦ ਮੈਂ ਸੋ ਗਿਆ
ਇਹ
ਬੁੱਧੀ ਪੈ ਗਿਆ ਬਈ,
ਬਈ।
ਆਪਾਂ ਸੌਂਦੇ ਆ, ਸੋ ਗਿਆ।
ਇਹ ਸੋ ਗਿਆ ਬਾਈ।
ਹੂੰ।
ਹਾਂ, ਮੈਂ ਆਹੀ ਕਹਿੰਦਾ ਮੈਂ ਸੋ ਗਿਆ।
ਹੁਣ ਇੱਧਰ ਘੁਮਾ ਕੈਮਰਾ ਇੱਧਰ ਬਾਈ ਜੀ ਨੂੰ, ਇੱਧਰ ਆ, ਚੱਲ ਇੱਥੇ ਚੱਲ।
ਇੱਥੋਂ ਇੰਟਰੋਡਕਸ਼ਨ ਬਾਈ ਜੀ ਨਾਲ।
ਬਾਈ ਕੀ ਹਾਲ ਆ? ਵਧੀਆ ਜੀ, ਠੀਕ ਠਾਕ। ਓਏ ਸਿਰ ਤਾਂ ਕੱਟੀ ਜਾ ਰਿਹਾ, ਕੀ ਤੂੰ ਕੈਮਰਾ ਨਹੀਂ ਉਹਦਾ ਸਿਰ ਨਾ ਕਰ।
ਕੁਛ ਨੀ, ਕਮੈਂਟ ਦੇਖਦਾ ਸੀਗਾ।
ਹਾਂ ਆ ਗਿਆ।
ਸਿਰ ਕੱਟਤਾ ਆ ਗਿਆ ਜੀ ਬਾਈ ਪੂਰਾ। ਹਾਂ ਹਾਂ।
ਰੋਟੀ ਪਾਣੀ ਛਕ ਲਿਆ ਬਈ?
ਬਾਈ ਦੀ ਇੰਟਰੋਡਕਸ਼ਨ ਕਰਵਾ ਦਰਸ਼ਕਾਂ ਦੇ ਨਾਲ, ਬਾਈ ਦੀ ਇੰਟਰੋਡਕਸ਼ਨ ਦੇ।
ਬਾਈ, ਹਾਂਜੀ ਬਾਈ ਜੀ ਦੱਸੋ।
ਬਾਈ ਦਾ ਨਾਮ ਹੈਗਾ ਗੁਰਭੇਜ ਸਿੰਘ, ਬਾਈ ਕੋਟਕਪੂਰੇ ਤੋਂ ਆ।
ਬਾਈ ਜੀ ਆਪ ਹੀ ਦੱਸਣਗੇ ਨਾ।
ਬਾਈ ਕੋ ਆਪ ਦੱਸਣਗੇ ਬਾਈ, ਜੇ ਆਪ ਹੀ ਦੱਸਣਾ ਹੋਇਆ ਤਾਂ ਫਿਰ ਇੰਨੀ ਮਿਹਨਤ ਕਾਹਦੇ ਲਈ ਕੀਤੀ ਇਸ ਬੰਦੇ ਨੇ?
ਠੀਕ ਹੈ ਬਾਈ, ਤੁਸੀਂ ਦੱਸੋ, ਮੈਂ ਥੋੜਾ ਕੱਟ ਦੇਣਾ।
ਹਾਂ, ਇਸ ਕਰਕੇ ਵਿੱਚ ਬੋਲਣ ਦੀ ਤੇਰੀ ਹਿੰਮਤ ਕਿਵੇਂ ਹੋਈ ਵਿੱਚ?
ਹਾਂ,
ਜਦੋਂ ਮੈਂ ਗੱਲ ਕਰ ਰਿਹਾ, ਮੈਂ ਇੰਟਰੋਡਕਸ਼ਨ ਦੇ ਰਿਹਾ, ਤੇਰੀ ਮਤਲਬ ਹੀ ਨਹੀਂ ਬਣਦਾ ਵਿੱਚ ਬੋਲਣ ਦਾ।
ਹਾਂਜੀ ਹਾਂਜੀ।
ਤੂੰ ਵਿੱਚ ਬੋਲਿਆ ਤਾਂ ਬੋਲਿਆ ਕਿਵੇਂ, ਮੈਨੂੰ ਇਹ ਦੱਸ।
ਮੈਂ
ਚੱਲ ਗਲਤੀ ਹੋ ਗਈ,
ਠੀਕ ਹੈ ਨਾ?
ਆ ਗਲਤੀ ਹੋ ਗਈ ਜੀ, ਮੈਂ
ਗਲਤੀ
ਨਾ ਮੰਨ ਗਲਤੀ, ਸੌ
ਆਪਦੀ ਰਾਇ ਧਰਤੀ।
ਹਾਂ, ਗਲਤੀ ਹੋ ਗਈ।
ਗਲਤੀ ਹੋ ਗਈ, ਸੌਰੀ ਮੰਗੇ
ਹੂੰ, ਸੌਰੀ
ਹੂੰ
ਲਿਖਤੀ ਰੂਪ ਚ
ਸੌਰੀ।
ਹਾਂ,
ਸੌਰੀ
ਸੋਰੀ ਨਹੀਂ
ਮੈਂ
ਮਾਫੀਨਾਮਾ ਦੇ ਦੇ।
ਕਰਦਾ ਉਹ।
ਤੁਹਾਨੂੰ ਕੱਲ ਦੀ ਗੱਲ ਦੱਸਦਾ ਪਿਆ। ਉਹਨਾਂ ਇੱਕ ਫਨੀ ਰੀਲ ਆ ਗਈ ਅਹ ਸਰਦੂਲ ਸਿਕੰਦਰ ਦਾ ਬੇਟੇ ਦੀ ਨਾ, ਮੈਂ ਇੰਟਰਵਿਊ ਸੁਣਨ ਲੱਗ ਗਿਆ।
ਬਾਈ ਉਹ ਇੱਧਰ ਆ ਜਾ ਤੂੰ।
ਉਹ ਇੰਟਰਵਿਊ,
ਇੰਟਰਵਿਊ ਜਿਵੇਂ ਉਹਨਾਂ ਦਾ ਸੋ ਗਿਆ ਹੁੰਦਾ, ਇਹਨਾਂ ਦਾ
ਇੰਟਰਵਿਊ ਕਹਿੰਦਾ, ਹਾਂ ਇਹ
ਹਾਂ, ਇੰਟਰਵਿਊ
ਇੰਟਰਵਿਊ ਹੁੰਦੀ ਹੈ।
ਇੰਟਰਵਿਊ ਹੁੰਦੀ ਹੈ।
ਜਾਣੀ ਕਿ ਪੋਡਕਾਸਟ ਵੇਖਣ ਲੱਗ ਗਿਆ।
ਇੱਥੇ ਅੱਛਾ, ਦੇਖੀ ਸਾਈਕਲ ਨਹੀਂ ਕਰਦਾ ਤੂੰ।
ਉਹਦਾ ਨਾ ਕੋਈ ਚੇਲਾ ਸੀਗਾ ਸਰਦੂਲ ਸਿਕੰਦਰ ਸਾਹਿਬ ਦਾ, ਹੈ ਮਾਮੂ, ਉਸਤਾਦ ਸ- ਉਹਦਾ ਸਰਦੂਲ ਸਿਕੰਦਰ ਸਾਹਿਬ ਦਾ ਕੋਈ ਚੇਲਾ ਸੀਗਾ ਤੇ ਉਹ ਕਹਿੰਦਾ ਕਹਿੰਦਾ ਵੀ ਮੈਨੂੰ ਲੱਗੂਗਾ ਟਾਈਮ, ਲਾਈਵ ਸ਼ੋਅ ਸੀਗਾ, ਕਹਿੰਦਾ ਉਹਨਾਂ ਟਾਈਮ ਤੂੰ ਇੱਕ ਅੱਧਾ ਗਾਣਾ ਗਾ।
ਹਾਂ
ਉਹ ਜਦੋਂ ਗਾਣਾ ਗਾਉਣ ਲੱਗ ਗਿਆ, ਉਹ ਐਂਡ ਤੇ ਨਾ ਟੱਪਾ ਆ ਗਿਆ ਕੋਈ ਨਹੀਂ, ਤੂੰ ਸਰਦੂਲ ਨੂੰ ਉਹ ਕਰਤਾ, ਨੰਗ ਕਰਤਾ ਕੋਈ ਹੈਗਾ ਉਹਨਾਂ ਦਾ ਗਾਣਾ, ਮੇਰੇ ਗਾਣਾ ਯਾਦ ਨਹੀਂਗਾ। ਉਹਦੇ ਕੰਨ 'ਚ ਕਿਸੇ ਨੇ ਕਹਿਤਾ, ਉਹ ਕਹਿੰਦਾ ਹੁਣ ਤੂੰ ਉਸਤਾਦ ਦਾ ਨਾਂ ਲਏਗਾ। ਉਸਤਾਦ ਮੂਹਰੇ ਬੈਠਾ, ਉਹਨੇ ਨੂੰ ਆ ਗਿਆ, ਉਹ ਗਾਉਂਦਾ, ਕਹਿੰਦਾ ਉਹਦਾ ਨਾਂ ਤਾਂ ਲਿਆ ਨਹੀਂ, ਕਹਿੰਦਾ ਨਹੀਂ ਤੂੰ ਉਸਤਾਦ ਨੂੰ ਨੰਗ ਕਰ ਗਈ।
ਹਾਂ
ਉਹ ਕਹਿੰਦਾ ਤੂੰ ਤਾਂ ਭਰਾਵਾ ਮੇਰਾ ਨਾਂ ਹੀ ਲੈ ਦਿੰਦਾ। ਉਹ ਗੱਲ ਇਹਨੇ ਕਰਤੀ।
ਹਾਂ। ਚਲੋ ਬਾਈ ਨੂੰ ਮੈਂ ਇੰਟਰੋਡਕਸ਼ਨ ਕਰਵਾ ਦਿਆਂ ਇਹਨਾਂ ਦੀ। ਇਹ ਬਾਈ ਅਹ, ਜਿਹੜੇ ਹੈਗੇ ਨੇ ਗੁਰਭੇਜ ਸਿੰਘ ਭੀਚਾ, ਤੇ ਇਹ ਬਹੁਤ ਵਧੀਆ ਆਰਟਿਸਟ ਨੇ, ਥੀਏਟਰ ਦੇ ਆਰਟਿਸਟ ਨੇ। ਇਹਨਾਂ ਨੇ ਮੇਰੇ ਨਾਲ ਬੀਬੀ ਰਜਨੀ ਫਿਲਮ 'ਚ ਵੀ ਕੰਮ ਕੀਤਾ ਸੀ, ਵਾਰਨਿੰਗ ਟੂ 'ਚ ਪੁਲਿਸ ਵਾਲੇ ਬਣੇ ਸੀ ਨਾ ਬਾਈ, ਵਾਰਨਿੰਗ ਟੂ 'ਚ। ਤੇ ਵਾਰਨਿੰਗ ਟੂ 'ਚ ਇਹ ਹਵਲਦਾਰ ਸੀਗੇ ਜੇਲ੍ਹ ਦੇ ਵਿੱਚ ਨਾ,
ਮੈਨੂੰ ਜਿਹੜਾ ਮੁਲਾਕਾਤਾਂ ਕਰਾਉਂਦਾ ਹੁੰਦਾ
ਮੁਲਾਕਾਤਾਂ ਕਰਵਾਉਂਦਾ ਹੁੰਦਾ, ਤੁਸੀਂ ਦੇਖਿਆ ਉਹ ਚੰਗੀ ਤਰ੍ਹਾਂ ਦੇਖੋ। ਤੇ ਉਸ ਤੋਂ ਬਾਅਦ ਫਿਰ ਬੀਬੀ ਰਜਨੀ ਦੇ ਵਿੱਚ ਵੀ ਸੀਗਾ ਇਹਨਾਂ ਦਾ। ਬੀਬੀ ਰਜਨੀ ਛੋਟਾ ਸੀ, ਬਟ ਹੁਣ ਸਰਦਾਰ ਜੀ ਦੇ ਵਿੱਚ ਬਹੁਤ ਸੋਹਣਾ ਰੋਲ ਆ। ਸਰਦਾਰ ਜੀ 'ਚ ਬਾਈ ਬਾਈ ਕੀ ਬਣਿਆ ਬਾਈ ਤੂੰ ਆਪ ਦੱਸੂਗਾ ਬਾਈ ਸਾਡਾ ਕੀ ਬਣਿਆ ਹੋਇਆ ਉਹਦੇ ਵਿੱਚ,
ਸਰਦਾਰ ਜੀ ਦੇ ਵਿੱਚ ਉਹ
ਸਰਦਾਰ ਜੀ ਕਿਹੜੀ, ਸਰਦਾਰ ਜੀ ਕਿਹੜੀ
ਉਹ ਤਾਂ ਦੱਸੋ। ਮੈਂ ਕੀ ਬਣਿਆ ਨਾ, ਇੱਕ
ਸਿਵਿਆਂ
ਬਈ?
ਇੱਕੋ ਸੈਂਟੈਂਸ 'ਚ ਦੱਸੋ
ਦੇ ਵਿੱਚ
ਸਰਦਾਰ ਜੀ ਕਿਹੜੀ?
ਵੀ ਮੈਂ ਕੀ ਬਣਿਆ ਤੂੰ, ਉਹ ਇੱਕੋ ਗੱਲ ਦੱਸੋ।
ਭੂਤ।
ਭੂਤ ਬਣਿਆ ਹੋਇਆ ਬਾਈ ਉਹਦੇ 'ਚ, ਠੀਕ ਹੈ ਨਾ?
ਠੀਕ ਆ।
ਇਸ ਕਰਕੇ ਬਾਹਲਾ ਹੈ।
ਸਰਦਾਰ ਜੀ ਥ੍ਰੀ ਚ, ਦਲਜੀਤ ਵਾਲੀ ਚ?
ਹਾਂ, ਸਰਦਾਰ ਜੀ ਦੇ ਵਿੱਚ ਤੁਸੀਂ ਦੇਖੋਗੇ ਨਾ,
ਦਲਜੀਤ ਜਦੋਂ ਸਿਵਿਆਂ ਦੇ ਵਿੱਚ ਆਉਂਦਾ ਹੈਗਾ
ਹੂੰ
ਹਾਂ
ਤੇ ਉਹਨਾਂ ਦੇ ਵਿੱਚ ਕਾਫੀ ਭੂਤਾਂ ਦੇ ਸਾਡੇ ਦੇ ਵਿੱਚੋਂ ਇੱਕ ਚੜੇਲ ਨੂੰ ਲੈ ਜਾਂਦਾ। ਮਸਾਂ ਤਾਂ ਸਾਡੇ ਕੋਲ ਇੱਕ ਚੜੇਲ ਆਉਂਦੀ ਹੈ, ਉਹੀ
ਹੂੰ ਹੂੰ
ਇਹ ਪ੍ਰੇਤ ਹੁੰਦੇ ਨੇ।
ਦਲਜੀਤ ਭਾਜੀ ਲੈ ਜਾਂਦੇ ਸਾਡੇ ਕੋਲੇ।
ਠੀਕ ਆ। ਹੁਣ ਤਾਂ ਦੇਖਣੀ ਪੈਣੀ ਆ ਫਿਲਮ ਫਿਰ।
ਤੇ ਅਸੀਂ ਉਹਨਾਂ ਨੂੰ ਕਹਿੰਦੇ ਵੀ, ਲੜਦੇ ਵੀ ਆ ਵੀ ਇੱਕ ਅੱਧੀ ਚੜੇਲ ਤਾਂ ਸਾਨੂੰ ਦੇ ਜਾਓ ਇੱਥੇ, ਸਾਡਾ ਜੀ ਲੱਗਿਆ ਰਹੂ।
ਐ ਇੱਕ ਲੱਤ ਨਾ ਖਿੱਚ ਨਾ ਬਾਂਹ ਦੇ
ਠੀਕ ਆ। ਕਿੱਥੇ ਸ਼ੂਟ ਹੋਇਆ ਸੀ ਬਈ ਇਹ?
ਇਹ ਮੁੱਲਾਪੁਰ ਕੋਲੇ ਹੋਇਆ ਸੀਗਾ,
ਇਹ ਨਾ ਇਧਰੋਂ ਇਹਦਾ ਪਿੱਛਾ ਉਰਾਂ ਨੂੰ ਕਰ ਦੋ, ਇਹਦਾ ਮੂੰਹ ਪਰਾਂ ਨੂੰ
ਮੁੱਲਾਪੁਰ।
ਮੁੱਲਾਪੁਰ ਚੰਡੀਗੜ੍ਹ, ਜਿਹੜਾ ਨਿਊ ਚੰਡੀਗੜ੍ਹ ਵਾਲੀ ਸਾਈਡ,
ਅੱਛਾ ਅੱਛਾ, ਠੀਕ ਆ।
ਇਹ ਇੱਥੇ
ਉੱਥੇ ਹੋਇਆ ਸੀ।
ਠੀਕ ਆ।
ਜਾਣਾ।
ਗੋਰੇ ਲੋ ਆਪਣਾ ਬਿੱਲੇ ਲੋਰ ਕਿੱਥੋਂ ਲਈ ਹੈ ਤੂੰ?
ਹੁਣ ਤਾਂ ਲੱਡੂ ਦੀ ਆ।
ਹੈ ਨਕਲੀ ਤਾਂ ਸਾਨੂੰ ਦਿਖੀ ਜਾਂਦੀ ਹੈ, ਲੱਡੂ ਦੀ ਹੈ, ਤਾਂ ਹੀ ਐਡਾ ਮੋਰਾ ਨਿਕਲਿਆ।
ਲੱਡੂ ਦੀ ਆ। ਉਹ ਲੱਡੂ ਦੀ ਆ। ਮੇਰੇ ਲਈ ਗਿੱਲੀ ਹੋਈ ਪਈ ਆ ਨਾ।
ਇੱਧਰ ਦੇਖੋ ਬਾਈ, ਸਾਡੇ ਸਾਡੇ ਸੈਫੀ ਨੂੰ ਬੁਲਾਓ ਯਾਰ, ਸਾਡੇ ਸੈਫੀ ਬਿਮਾਰ ਆ। ਜਿੰਨੇ ਦਰਸ਼ਕ ਦੇਖ ਰਹੇ ਸਾਰਿਆਂ ਨੂੰ ਕਹੋ ਵੀ ਬਈ ਸੈਫੀ ਨੂੰ ਅਸੀਂ ਏਦਾਂ ਦੁਆ ਕਰੋ, ਅਸੀਂ ਏਦਾਂ ਇਹਨੂੰ ਖਾਣਾ ਖਵਾਉਂਦੇ ਆ ਵੀ ਮੇਰਾ ਪੁੱਤ ਸੈਫੂ ਠੀਕ ਹੋ ਜਾਵੇ।
ਇਹ ਸਾਡੀ ਸੈਫੀ ਆ। ਠੀਕ ਹੈ ਨਾ?
ਸਿਰ ਜਨਾ ਐ ਐ ਦੋ ਘੰਟੇ ਥੋੜੀ ਕੋਈ ਕਮੀ ਨਾ, ਐ ਨਾ ਮੂੰਹ ਖੋਲ ਦੇ, ਐ ਕਰਕੇ ਮਾਰ। ਇੱਥੇ ਨਹੀਂ ਆਈ ਸਾਈਡ ਤੇ ਅੰਦਰ ਨੂੰ ਦੱਬ ਦੇ ਇਹਦੇ।
ਇਹਨੂੰ ਹੋਇਆ ਕੀ ਹੈ ਬਈ?
ਹਾਂ ਹੈ ਇਹਨੂੰ ਪ੍ਰੋਬਲਮ ਹੋ ਗਈ ਸੀਗੀ, ਇਹਦੇ ਸੈੱਲ ਘਟ ਗਏ ਸੀ।
ਇਹਨੂੰ ਹੋਇਆ ਕੀ ਹੈ ਸੈਫੀ ਨੂੰ?
ਹੁਣ ਇਹ ਖਾਣਾ ਨਹੀਂ ਸਿਖਾ ਰਹੀ ਚਾਰ ਪੰਜ ਦਿਨ ਤੋਂ। ਇਹਦੀ ਕੱਲ ਰਿਪੋਰਟ ਬਹੁਤ ਵਧੀਆ ਆਈ ਹੈ, ਤਿੰਨ ਦੋ ਲੱਖ ਪੌਣੇ ਤਿੰਨ ਲੱਖ ਆ ਗਏ ਸੈੱਲ, ਪਹਿਲਾਂ ਇੱਕ ਲੱਖ ਸੀ।
ਚਲੋ ਠੀਕ ਆ।
ਹਾਂ ਹੁਣ ਇਹ ਦੋ ਤਿੰਨ ਦਿਨ ਫਿਰ ਇਹਦਾ ਟ੍ਰੀਟਮੈਂਟ ਹੋਰ ਚੱਲਣਾ, ਫਿਰ ਇਹ
ਠੀਕ।
ਜਾਂ ਐ ਉਂਗਲ ਬਾਹਰ ਮੂੰਹ ਦੇ ਵਿੱਚ ਫੜੀ ਤਾਂ ਤੂੰ ਐ ਬੈਠੇ ਉਹਨੂੰ ਐ ਘਬਰਾਹਟ ਪਾ ਉਹਦੀ ਅੱਖ ਫੜ ਕੇ ਲਾਡੋ। ਹੋਰ ਐ ਕਰਕੇ ਜਾੜੇ ਜਿਹੇ ਪਾਈ ਦੇ ਹੁੰਦੇ ਐ ਏਦਾਂ ਹੱਥ।
ਦਹੀਂ ਖਵਾਈ ਜਾਂਦੇ।
ਨਹੀਂ ਖਵਾਇਆ ਚਾਰ ਸਰੀਆਂ।
ਕੱਲੀ ਦਹੀਂ?
ਹਾਂ,
ਫਿਰ ਨਾਰੀਅਲ ਪਾਣੀ ਪਿਆ ਦਿਆ ਕਰੋ, ਉਹਨਾਂ ਵੀ ਸੈੱਲ ਵੱਧਦੇ ਹੁੰਦੇ ਜੀ।
ਅਲੱਗ ਅਲੱਗ ਹਿਸਾਬ ਹੁੰਦੇ ਨਾ।
ਅੱਛਾ।
ਹਾਂ, ਗਲੋ ਦਾ ਪਾਣੀ ਲਿਆ ਕੇ ਖਵਾ ਦਈਏ, ਪਿਆ ਦਈਏ ਹੈ ਨਾ।
ਡਾਕਟਰ ਨੇ ਦੱਸਿਆ ਉਹ ਵੀ ਟ੍ਰੀਟਮੈਂਟ ਚੱਲ ਰਿਹਾ।
ਡਾਕਟਰ ਕੋਲ ਸਵੇਰੇ ਸ਼ਾਮ ਤਿੰਨ ਹਜ਼ਾਰ ਰੁਪਏ ਡੇਲੀ ਲੱਗਦੀ ਹੈ।
ਜਾਂਦੇ ਬਸ ਉਹਨਾਂ ਨਹੀਂ ਖਾ ਕੇ ਜਾਊ ਡਾਕਟਰ ਕੋਲ ਨਹੀਂ।
ਬਸ ਹੁਣ ਜਾਊਗੀ ਉਹ।
ਤੇ ਅੱਜ ਆਪਾਂ ਕਾਹਦਾ?
ਮੇਰੇ ਤੇ ਰੱਖਣਾ ਕੈਮਰਾ, ਅੱਜ ਉਧਰ ਵੀ ਬੈਠੇ ਆਰਟਿਸਟ ਉੱਤੇ।
ਹਾਂ ਕੋਈ ਨਾ, ਉੱਧਰ ਜਾਂਦੇ ਆ ਬਈ, ਉਹ ਰੋਟੀ ਖਾਈ ਜਾਂਦੇ ਆ।
ਅਸੀਂ ਵੀ ਇੱਕ ਰੱਖੀ ਬੈਠੇ ਆ, ਉਹ ਤੰਗ ਤਾਂ ਬਹੁਤ ਕਰਦਾ ਬੱਚੇ ਦੰਦ ਕੰਦੀਆਂ ਵੀ ਵੱਢਦਾ
ਤੇ
ਹਾਂ ਪੁੱਤ, ਇੱਥੇ ਆ ਜਾਓ
ਗਾ, ਡਰ ਵੀ ਲੱਗਦਾ
ਉਹ ਆ ਗਈ ਸੈਫੀ,
ਉੱਪਰ ਤੇ ਆਈ।
ਉਦੋਂ।
ਆ ਜਾਓ, ਆ ਜਾਓ, ਆ ਜਾਓ।
ਹੁਣ ਜੀ ਇਹ ਕਰਦਾ ਵੀ ਉਹਨੂੰ ਫੇਰ ਵਾਪਸ ਕਰੇ।
ਆ ਗਈ ਆ ਗਈ ਆ ਗਈ। ਲੱਸੀ ਹੋ ਗਈ ਨਾ ਪਹਿਲਾਂ ਨਾਲ ਬੇਚਾਰੀ।
ਤੇ ਬਹਿ ਜਾਓ ਇੱਧਰ ਮੇਰੇ ਕੋਲ, ਆ ਜਾਓ ਇੱਥੇ, ਆ ਜਾ, ਆ ਜਾਓ, ਆ ਜਾਓ, ਆ ਜਾਓ।
ਦੋ ਤਿੰਨ ਸਰਿੰਜਾਂ ਜੀ ਪੀ ਲਈਆਂ ਹੁਣ ਸੈਲਫੀ ਫੈਲ ਗਈ।
ਹਾਂ, ਕੋਈ ਗੱਲ ਨਹੀਂ।
ਹਾਂ ਦੇਖੋ ਬਾਈ ਕੁੱਤੇ ਨਾਲ ਕਿੰਨਾ ਪਿਆਰ ਕਰਦਾ, ਡੌਗ ਲਵਰ ਆ ਨਾ ਬਾਈ, ਹਨਾ ਬਾਈ?
ਦੋ ਪੀਤੀਆਂ ਨੇ ਨਾ? ਹਾਂਜੀ, ਨਾ, ਹਾਂਜੀ, ਨਹੀਂ, ਹਾਂਜੀ।
ਮੈਂ ਕਿੰਨਾ ਸੈਫੀ ਨੂੰ ਕਿੰਨਾ ਪਿਆਰ ਕਰਦਾ ਬਾਈ ਡੌਗ ਲਵਰ।
ਚਾਰ ਹੈ। ਮੈਂ ਮੇਰੀ ਤਾਂ ਜਾਨ ਮੇਰੇ ਪੁੱਤ
ਹੂੰ
ਹੈ ਨਾ ਚਾਬੂ।
ਹਾਂ ਵੀ ਸੈਲਫੀ ਦਾ ਮੈਂ ਸਾਡਾ ਕੁਝ ਨਹੀਂ ਹੈਗਾ।
ਉਹ ਮਾਰਤੀ ਜੀ।
ਹੂੰ ਹਾਂ, ਅੱਜ ਇੱਧਰਲੀ ਲੱਤ ਲੱਗੀ, ਪਹਿਲਾਂ ਇੱਧਰਲੀ ਲੱਤ ਬੋਤਲਾਂ ਲੱਗੀ, ਅੱਜ ਇੱਧਰਲੀ।
ਅੱਜ ਇੱਧਰਲੀ ਲੱਤ ਤੇ ਲੱਗੀ ਬੋਤਲ,
ਹੋਰ ਸਾਡੇ ਜਿੰਨਾ ਮਰਜ਼ੀ ਕੋਈ ਡੌਗੀ ਆ ਜੀ, ਪਰ ਇਹਦੇ ਤੋਂ ਬਿਨਾਂ ਨਹੀਂ।
ਪਰਸੋਂ ਲੱਗੀ।
ਹੂੰ
ਇਹ ਸਾਨੂੰ ਵਾਲੀ ਪਿਆਰੀ ਹੈ।
ਹੈ ਨਾ ਚਾਬੂ? ਇਹ ਮੋਰ ਚੁਕਾ ਕਰ ਪੁੱਤ, ਮੋਰ ਚੁਕਾ ਕਰ। ਇਹ ਪਤਾ ਕੀ ਕਰਦੇ ਆ ਜੀ, ਕੱਲ ਮੇਰੇ ਆਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੇ ਅੱਜ ਬਹੁਤ ਦਿਨਾਂ ਬਾਅਦ ਇਕੱਠੇ ਹੋਏ ਹੋ ਜੀ।
ਹਾਂਜੀ ਹਾਂਜੀ।
ਤੇ ਕਿਵੇਂ ਰਿਹਾ ਜੀ ਤੁਹਾਡਾ ਘਰੇ ਰਹਿਣ ਦਾ ਐਕਸਪੀਰੀਅੰਸ ਤੇ ਸ਼ੂਟ ਤੇ ਕਿਵੇਂ ਰਿਹਾ?
ਬਹੁਤ ਲੱਗ
ਸਾਨੂੰ ਤਾਂ ਸ਼ੂਟ ਹੀ ਯਾਦ ਆਈ ਜੀ, ਇੱਥੇ ਸ਼ੂਟ ਤੇ
ਆਈ
ਹੂੰ
ਚੱਲੀਏ।
ਆਈ ਫੋਨ ਸ਼ੂਟ ਆਪਣਾ ਹੋ ਰਿਹਾ।
ਇੱਥੇ ਵਾਲਾ ਇੱਥੇ ਵਾਲਾ ਸ਼ੂਟ ਅਸੀਂ ਮਿਸ ਕਰੀਏ ਬਾਈ।
ਆ ਜਾਓ ਵੀ ਸਾਰੇ ਨੇ, ਮਨਜੀਤ ਕੌਰ ਮੈਡਮ ਆਓ ਬੈਠੇ।
ਆਏ ਸ਼ੁੱਕਰਵਾਰ ਸਾਨੂੰ ਆਏ ਹੁੰਦਾ ਵੀ ਕਦੋਂ ਸਰ ਫੋਨ
ਅੱਜ ਵੀ ਜਾਵਾਂਗੇ, ਆਹ
ਇੱਕ
ਕਰਨਗੇ ਤੇ ਕਦੋਂ
ਸ਼ੁੱਕਰਵਾਰ
ਮੇਰਾ ਫੋਨ ਲਿਆਊਗਾ,
ਜਾਈਏ।
ਜਾਵਾਂਗੇ, ਆਹ ਸ਼ੁੱਕਰਵਾਰ ਜਾਵਾਂਗੇ।
ਠੀਕ ਹੈ? ਉਹ ਪਿਆ ਵਿੱਚ ਤੁਹਾਡੇ ਉਹ ਬੈਗ ਦੇ ਵਿੱਚ, ਉਹ ਪਿਆ ਸਿਗਰਟਾਂ ਦੇ ਉੱਪਰ ਪਿਆ ਪਿੱਛੇ।
ਹੈ
ਠੀਕ ਹੈ ਜੀ, ਮਤਲਬ ਸ਼ੂਟ
ਉਹਨੇ ਉਡੀਕੀ।
ਗਿਆ ਅੱਗੇ ਹਾਂ।
ਸ਼ੂਟ ਤੇ ਵਧੀਆ ਲੱਗਦਾ ਆ ਕੇ, ਹਨਾ ਜੀ?
ਹਾਂ, ਵਧੀਆ ਲੱਗਦਾ।
ਹਾਂਜੀ ਹਾਂ, ਬਹੁਤ ਵਧੀਆ ਲੱਗਦਾ।
ਸਾਰੇ ਸੈੱਟ ਨਾਲੋਂ ਜ਼ਿਆਦਾ ਰੌਣਕ ਸਰ ਦੇ ਸੈੱਟ ਤੇ।
ਸਾਰੇ ਜਾਣੇ ਦੁਆ ਕਰੋ ਵੀ ਸਾਡੀ ਸੈਫੀ ਜਲਦੀ ਤੋਂ ਜਲਦੀ ਛੇਤੀ ਤੋਂ ਛੇਤੀ ਠੀਕ
ਹਾਂ, ਸ਼ਾਇਦ ਜਲਦੀ ਠੀਕ ਹੋ ਜੇ।
ਹਾਂ, ਬਸ ਇਹ ਵੀ ਠੀਕ ਹੋ ਜੇ।
ਹੋ ਜਾਵੇ। ਹਾਂ, ਇਹ ਬਿਮਾਰ ਹੈ, ਇਹਦੀ ਡ੍ਰਿਪ ਦਿਖਾਓ, ਡ੍ਰਿਪ ਲੱਗਦੀ ਆ ਰੋਜ਼, ਤਿੰਨ ਦਿਨ ਹੋ ਗਏ।
ਆ ਦੇਖੋ ਇੱਥੇ ਨਾ, ਆ
ਹੈ।
ਬਾਂਹ ਤੇ ਲੱਗੀ ਆ।
ਇੱਥੇ ਇਹਦੀ ਡ੍ਰਿਪ ਲੱਗਦੀ ਆ।
ਦੇਖੋ ਜੀ।
ਆ ਦੇਖੋ ਨਾ, ਇੱਥੇ ਇੱਥੇ ਇਹਦੇ ਉੱਪਰ ਚੇਪੀ ਲਾਈ ਹੋਈ, ਨਹੀਂ ਤੇ ਪੱਟ ਲੈਂਦੀ ਆ।
ਆ ਸੀ ਆ ਸੀ ਆ ਸੀ। ਠੀਕ ਆ।
ਆ ਦੇਖੋ ਸਾਰਾ ਆਹ ਉਹ ਕਰਤਾ ਸੀਗਾ ਵਾਲ
ਆ ਸਾਰੀ ਟੀਮ ਬੈਠੀ ਹੈ ਜੀ ਆਪਣੀ।
ਮੈਂ ਤੁਹਾਨੂੰ ਕਿਹਾ ਸੀ ਨਾ ਇੱਥੋਂ ਆਏ ਸਾਰੇ
ਪੱਟੀ
ਹਾਂ, ਲਾ ਕੇ ਲੱਗੇ ਨਾ।
ਅਲਟਰਾਸਾਊਂਡ, ਇੱਥੋਂ ਅਲਟਰਾਸਾਊਂਡ ਹੋਈ ਸੀ ਸਾਰੀ।
ਹਾਂ,
ਸਾਰੇ ਪੇਟ ਦਾ
ਸੈਪੂ ਬਿਮਾਰ ਹੋ ਗਏ ਸੀ?
ਜਲਦੀ ਠੀਕ ਹੋ ਜੇ।
ਬਾਹਲੀ ਜ਼ਿਆਦਾ ਬਿਮਾਰ ਹੋ ਗਈ।
ਇੱਧਰ ਵਿਚਾਰੀ
ਹਾਂ
ਮਾਮੂ ਦੱਸੋ ਸਾਨੂੰ ਵੰਡੋ ਕੰਮ।
ਹਾਂ, ਬਣਦੇ ਆ। ਚੱਲ ਬਈ ਹੁਣ ਦੋ ਮਿੰਟ
ਮੈਂ ਜਾਣ ਵਾਲਾ ਕਰੀਏ ਕਿ ਆਉਣ ਵਾਲਾ ਕਰੀਏ?
ਇੱਧਰ
ਸਹੀ ਜਿੰਮ ਲਾਉਣ ਲੱਗ ਗਿਆ, ਜਿੰਮ ਲਾਉਣ ਲੱਗ ਗਿਆ।
ਉਹ ਵੀ ਮੈਂ ਬੰਦ ਕਰਾ ਦਿੱਤੀ।
ਚਲ ਆ ਜਾਓ ਯਾਰ।
ਬਸ ਸ਼ੂਟ ਕਰਦੇ ਆ ਹੁਣ ਤਾਂ ਬਾਈ।
ਉਧਰ ਨੂੰ
ਮੈਨੂੰ ਸਾਰੀ ਪਤਾ ਤੂੰ ਕਿੱਡਾ ਮਾੜੇ ਦਿਲ ਦਾ ਬੰਦਾ। ਹੱਥ ਛੱਡ ਦੇ।
ਦੇਖ ਤੈਨੂੰ ਸਿੱਧੀ ਇੱਕ ਗੱਲ ਸਮਝਾਵਾਂ, ਮੈਨੂੰ ਇੱਕ ਦਿਨ ਤਾਂ ਪਤਾ ਲੱਗ ਗਿਆ ਵੀ ਤੂੰ ਇੱਧਰ ਗਾਹਾਂ ਜਾ ਕੇ ਸਕੂਲ 'ਚ ਪੜਾਉਣਾ, ਤੇ ਮੈਂ ਵੀ ਰੋਜ਼ ਇਸੇ ਗਲੀ ਵਿੱਚ ਹੀ ਲੰਘਦਾ ਤੇ ਤੂੰ ਵੀ ਇਸੇ ਗਲੀ। ਤੇਰੀ ਮੈਨੂੰ ਰਾਈ ਰਾਈ ਦਾ ਭੇਤ, ਠੀਕ ਹੈ? ਤੂੰ ਦੱਸ ਤੈਨੂੰ ਕੁਛ ਵੀ ਹੋ। ਚਲੋ ਅੱਜ ਫਿਰ ਚਲੀਏ, ਇਹ ਸੀਨ ਕੰਪਲੀਟ ਹੋ ਗਿਆ, ਅਗਲਾ ਸੀਨ ਸ਼ੁਰੂ ਕਰਦੇ ਹਾਂ।
ਸੀਨ ਹੋ ਗਿਆ ਕੰਪਲੀਟ। ਹੂੰ, ਅਗਲਾ ਸੀਨ ਕਰਦੇ ਆ।
ਹਾਂ, ਫਿਰ ਉਸ ਤੋਂ ਬਾਅਦ ਬਾਕੀ ਦਾ ਤੂੰ ਚੱਲੀ ਜਾਣਗੇ। ਠੀਕ ਹੈ। ਹਾਂ, ਹੁਣ ਤਾਂ ਮੈਨੂੰ ਇਹ ਸੋਚਣਾ ਪਊ ਵੀ ਉਹਨੂੰ ਮੈਂ ਰੱਖੂੰ ਕਿੱਥੇ। ਹਾਂ,
ਨਿਰੰਜਨ ਕੇ
ਤੇ ਜੇ ਮੰਨੀ ਨਾ ਵੀ ਉਹ, ਫੇਰ ਤੂੰ ਇਹ ਦੇਖੀ ਕਿ ਮੈਂ ਉਹਨੂੰ ਚੱਕ ਕੇ ਲਿਆਉਣਾ ਤੇ ਲਿਆ ਕੇ ਬੰਨ ਦੇਣਾ ਮੈਂ ਉਹਨੂੰ ਨਿਰੰਜਨ ਕੇ ਬਾੜੇ ਦੇ ਵਿੱਚ, ਸਾਰਾ ਕੁਝ ਰੋਟੀ ਪਾਣੀ ਉੱਥੇ।
ਹੂੰ
ਉਹ ਕਹਿੰਦੇ ਹਾਂ ਮੈਂ ਭਿੰਡੀਆਂ ਤਾਂ ਬਣਾ ਤੀਆਂ, ਬਸ ਦੋ ਆਟਾ ਗੁੰਨ ਕੇ ਦੋ ਰੋਟੀਆਂ ਲਾ ਦੂੰਗੀ ਮੈਂ, ਹਨਾ। ਤੇ ਬਸ ਐਂ ਕਰਕੇ ਤੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਉਹ ਆਪਣਾ ਕੀ ਨਾਮ ਹੁੰਦੇ ਕਿ ਜਿਹੜੇ ਕੰਨ ਤੋਂ
ਤੇ ਦੇਖੋ ਆਪਣੀ ਬੰਨੀ ਪੱਗ ਕਿਵੇਂ ਲੱਗਦੀ ਆ।
ਕਿਵੇਂ ਲੱਗ ਰਿਹਾ ਮੈਂ ਪੱਗ ਦੇ ਵਿੱਚ, ਮੈਨੂੰ ਸੱਚੀ ਸੱਚੀ ਸਹੀ ਸਹੀ ਦੱਸ ਦਿਓ, ਕਿਉਂਕਿ ਜੇ ਇਹਨੇ ਮਾੜੀ ਪੱਗ ਬੰਨੀ ਹੋਈ ਤਾਂ ਫਿਰ ਇਹ ਹਿਸਾਬ ਨਾਲ ਛਿੱਤਰ ਪੇਟ ਹੋਣੀ ਹੈ। ਤੁਸੀਂ ਮੇਰੀ ਪੱਗ ਨੂੰ ਦੱਸੋ ਵੀ ਮੈਂ ਕਿਵੇਂ ਪੱਗ ਬੰਨੀ, ਕਿੰਨੇ ਨੰਬਰ ਦੇਣਾ ਦਸਾਂ ਚੋਂ?
ਕਿੰਨੇ ਨੰਬਰ ਦਿੰਦੇ ਹੋ? ਹੂੰ, ਬਸ ਸਾਰਿਆਂ ਨੇ ਐਂ ਕਹਿਣਾ ਕਿ ਪੱਗ ਨਹੀਂ ਮਾੜੀ ਲੱਗਦੀ ਹੁੰਦੀ, ਜਿਵੇਂ ਮਰਜ਼ੀ ਹੋਵੇ ਟੇਢੀ ਵਿੰਗੀ ਪੱਗ ਪੱਗ ਹੀ ਹੁੰਦੀ ਆ। ਕਿਉਂ ਬਈ ਜੀ, ਹਨਾ?
ਹਾਂ ਬਿਲਕੁਲ, ਪੱਗ ਤਾਂ ਪੱਗ ਹੀ ਹੈ, ਪੱਗ ਤਾਂ ਹਾਂ ਜਿਹਦੇ ਸਿਰ ਤੇ ਪੱਗ ਧਰੀ ਹੋਈ ਹੈ ਨਾ, ਪੱਗ ਦਾ ਬਹੁਤ ਅਹਿਮ ਮੁੱਲ ਹੁੰਦਾ, ਪੱਗ ਤਾਂ ਅਣਮੁੱਲੀ ਹੈ, ਇਹਦਾ ਕੋਈ ਮੁੱਲ ਨਹੀਂ ਲਾ ਸਕਦਾ, ਇਹਦੀ ਤਾਂ ਬਹੁਤ ਵੱਡੀ ਕੀਮਤ ਹੈ।
ਹੂੰ, ਪੱਗ ਕਾਲੀ ਪੱਗ ਸੋਹਣੀ ਲੱਗਦੀ ਆ ਬਈ, ਕੁੜਤੇ ਨਾਲ ਮੈਚ ਕਰਦੀ ਪੂਰੀ। ਹੂੰ ਹੂੰ
ਅਸੀਂ ਕੌਣ ਹੁੰਦੇ ਹਾਂ ਇਹਨੂੰ ਪੱਗ ਨੂੰ ਕੁਛ ਕਹਿਣ ਵਾਲੇ ਨਾ।
ਟਾਇਟ ਤਾਂ ਨਹੀਂ ਬੰਨੀ ਕੋਈ?
ਨਾ ਨਾ ਠੀਕ ਹੈ, ਚਲੋ।
ਹੈ।
ਹਾਂਜੀ ਹਾਂਜੀ,
ਹਾਂ, ਇਹ ਉਹਦੀ ਵੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਿਲਕੁਲ ਵੀ।
ਹਾਂਜੀ,
ਜੀ ਅੱਜ ਇੰਨੇ ਦਿਨਾਂ ਬਾਅਦ ਆਪਾਂ Muklawa ਸ਼ੂਟ ਕਰ ਰਹੇ ਹਾਂ।
ਸਹੀ ਗੱਲ। ਅੱਜ ਅਸੀਂ ਬਹੁਤ ਦਿਨਾਂ ਬਾਅਦ Muklawa ਵੀਡੀਓ ਸ਼ੂਟ ਕਰ ਰਹੇ ਹਾਂ। ਲੋਕ ਬਹੁਤ ਕਮੈਂਟ ਕਰ ਰਹੇ ਨੇ ਇੰਸਟਾਗ੍ਰਾਮ ਤੇ ਵੀ, ਸਾਡੀਆਂ ਵੀਡੀਓਜ਼ ਤੇ ਵੀ, ਵੀ ਤੁਸੀਂ Muklawa ਵੀਡੀਓ ਕਿਉਂ ਨਹੀਂ ਪਾ ਰਹੇ? ਤਾਂ ਸਾਡੇ ਸਾਡੇ ਆਰਟਿਸਟ ਬਿਜੀ ਸੀਗੇ ਤਾਂ ਕਰਕੇ, ਤੇ ਅੱਜ ਸਾਰੇ ਆਰਟਿਸਟ ਇਕੱਠੇ ਹੋਏ ਆ ਤੇ ਅੱਜ ਅਸੀਂ ਬਣਾ ਰਹੇ ਹਾਂ Muklawa ਵੀਡੀਓ, ਤੇ ਛੇਤੀ ਤੁਹਾਡੇ ਅੱਗੇ ਅਸੀਂ ਨੈਕਸਟ ਪਾਰਟ ਲੈ ਕੇ ਆ ਰਹੇ ਹਾਂ Muklawa ਦਾ। ਤੇ ਜਿੱਦਾਂ ਤੁਸੀਂ ਪਹਿਲਾਂ ਪਿਆਰ ਕਰਦੇ ਸੀ, ਉਦਾਂ ਹੀ ਇਸ ਵੀਡੀਓ ਨੂੰ ਪਿਆਰ ਕਰੋ। ਤੇ ਅਸੀਂ ਹੋਰ ਵੀ ਨਾਲ ਨਾਲ ਵਧੀਆ ਵੀਡੀਓ ਸਟਾਰਟ ਕੀਤੀਆਂ ਹੋਈਆਂ ਨੇ, ਤੁਸੀਂ ਸਾਡੇ ਚੈਨਲਾਂ ਤੇ ਜਾ ਕੇ ਉਹ ਵੀ ਦੇਖੋ। ਜਿੱਦਾਂ ਕਿ Akash Chahal ਚੈਨਲ ਤੇ ਅਸੀਂ ਇੱਕ ਵੀਡੀਓ ਪਾਈ ਸੀਗੀ, ਮਾੜਾ ਜੰਮੇ ਨਾ ਤੇ ਮਾੜਾ ਆਵੇ ਨਾ, ਤੇ ਬਹੁਤ ਹੀ ਵਧੀਆ ਕਨਸੈਪਟ ਸੀਗਾ, ਪਰ ਲੋਕਾਂ ਨੇ ਪਤਾ ਨਹੀਂ ਕਿਉਂ ਨਹੀਂ ਪਸੰਦ ਕੀਤਾ। ਤੇ
ਲੋਕਾਂ ਨੇ ਤਾਂ ਨਹੀਂ ਦੇਖੀ ਉਹ। ਲੋਕ ਕਹਿੰਦੇ ਜਿਹੜੀ Muklawa ਸੀਰੀਜ਼ ਆ, ਪਹਿਲਾਂ ਤੁਸੀਂ ਉਹਦਾ ਤਾਂ ਐਂਡ ਕੀਤਾ ਨਹੀਂ, ਉਹ ਵਿਚਾਲੇ ਛੱਡਤੀ, ਲੋਕ ਗੁੱਸੇ ਹੈ।
ਅੱਛਾ।
ਠੀਕ ਹੈ।
ਹਾਂ ਵੀ ਤੁਸੀਂ ਗੁੱਸਾ ਨਾ ਹੋਵੋ, ਕਿਉਂਕਿ ਆਰਟਿਸਟ ਬਿਜੀ ਸੀਗੇ, ਕਈ ਕਈ ਕਿੱਧਰ ਗਏ ਸੀ, ਕਈ ਕਿੱਧਰ ਗਏ ਸੀ ਗਰਮੀ ਦੀਆਂ ਛੁੱਟੀਆਂ ਹੋਣ ਕਰਕੇ। ਤੇ ਹੁਣ ਦੁਬਾਰਾ ਸ਼ੂਟ ਸਟਾਰਟ ਹੋ ਚੁੱਕਿਆ। ਆਪਾਂ ਜਲਦੀ ਤੋਂ ਜਲਦੀ ਸੀਰੀਜ਼ ਲੈ ਕੇ ਆ ਰਹੇ ਹਾਂ Muklawa ਵੀ, ਤੇ ਜਿਹੜੀਆਂ ਨਵੀਆਂ ਪਾਈਆਂ ਨੇ ਤੁਸੀਂ ਉਹਨਾਂ ਨੂੰ ਪਿਆਰ ਦਿਓ, ਕਿ ਜਿਵੇਂ Muklawa ਚੱਲ ਰਹੀ ਹੈ, ਜਿਵੇਂ ਵਾਰ ਸਰਦਾਰਾਂ ਚੱਲ ਰਹੀ ਹੈ, ਉਵੇਂ ਉਹ ਵੀ ਚੱਲ ਸਕੇ।
ਹਾਂਜੀ, ਤੇ ਸਾਡੇ ਚੈਨਲ ਨੇ Akash Chahal, Sidhu Maninder, Virat Mahal, Ok Jatt records, Manju Mahal, A M movies.
ਬਾਲੇ ਨਹੀਂ ਹੋ ਗਏ, ਕਨਫਿਊਜ਼ ਹੋ ਜਾਣੇ ਕਿਹੜਾ ਕਿਹੜਾ ਛੱਡੀਏ ਕਿਹੜਾ।
ਨਹੀਂ ਕਨਫਿਊਜ਼ ਹੁੰਦੇ, ਸਾਡੇ ਸਾਰੇ ਚੈਨਲ ਦੇ ਇੱਕ ਦੂਜੇ ਦੇ ਲਿੰਕ ਹੈਗੇ ਨੇ। ਤੁਸੀਂ ਜਾ ਕੇ ਸਾਡੇ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਰੀਆਂ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਆਪਣੀਆਂ ਵੀਡੀਓ ਸਾਰੀਆਂ ਵਧੀਆ ਹੀ ਹੁੰਦੀਆਂ ਨੇ।
ਠੀਕ ਹੈ।
ਲੋਕਾਂ ਜਿਹੜੇ ਮਤਲਬ ਘਰਾਂ 'ਚ ਚੱਲ ਰਿਹਾ ਆਪਣੇ ਹਨਾ, ਆਪਾਂ ਉਹੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਲੋਕਾਂ ਨੂੰ ਮਾੜੀ ਮੋਟੀ ਸਦਬੁੱਧੀ ਆ ਜੇ ਦੇਖ ਕੇ ਵੀਡੀਓ ਹਨਾ, ਜਿਹੜੇ ਘਰ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਤੋਂ ਕਲੇਸ਼ ਪਾਉਂਦੇ ਨੇ। ਤੇ ਜਰੂਰ ਸਾਡੀਆਂ ਵੀਡੀਓਜ਼ ਦੇਖਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਸਾਡੇ ਤੁਹਾਡੇ ਅੱਗੇ ਇਹੀ ਰਿਕਵੈਸਟ ਹੈ। ਧੰਨਵਾਦ ਜਿਹੜੇ ਸਾਨੂੰ ਪਿਆਰ ਕਰਦੇ ਆ ਇੰਨਾ, ਸਾਨੂੰ ਸਾਡੀਆਂ ਵੀਡੀਓਜ਼ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਦੇ, ਉਹਨਾਂ ਲਈ ਵੀ ਦਿਲੋਂ ਧੰਨਵਾਦ ਜੀ।
ਠੀਕ ਹੈ ਜੀ, ਕਿੱਕਰ ਸਿੰਘ ਨੂੰ ਕੁੱਟਣ ਦਾ ਮਨ ਕਰਦਾ ਵੀਡੀਓ 'ਚ?
ਯੈਸ, ਕਿਉਂਕਿ ਕਰੈਕਟਰ ਦੇ ਅਕੋਰਡਿੰਗ ਦੇਖੀਏ ਤਾਂ ਬਹੁਤ ਗੁੱਸਾ ਆਉਂਦਾ ਉਸ ਕਰੈਕਟਰ ਤੇ, ਠੀਕ ਹੈ, ਵੀ ਕਿਸੇ ਦੀ ਲਾਈਫ ਨੂੰ ਕਿਸੇ ਨੇ ਐ ਸੋਚਿਆ ਹੋਵੇ ਵੀ ਇਹਦੀ ਲਾਈਫ ਮੈਂ ਆਪਦੇ ਹੱਥ 'ਚ ਕਰ ਲਾਂ, ਵੀ ਜਿਵੇਂ ਮੈਂ ਕਹਾਂ ਉਵੇਂ ਹੀ ਚੱਲੇ।
ਪੂਰਾ।
ਐਦਾਂ ਨਹੀਂ ਹੁੰਦਾ।
ਹੂੰ।
ਸਭ ਨੂੰ ਜਿਉਣ ਦਾ ਹੱਕ ਹੁੰਦਾ, ਸਭ ਨੂੰ ਆਪਣਾ ਆਪਣਾ ਫੈਸਲਾ ਲੈਣ ਦਾ ਹੱਕ ਹੁੰਦਾ। ਤਾਂ ਕਰਕੇ ਆਪਾਂ ਕਿਸੇ ਦੀ ਲਾਈਫ ਨੂੰ ਬੰਨ੍ਹ ਕੇ ਨਹੀਂ ਰੱਖ ਸਕਦੇ। ਤਾਂ ਉਹ ਗੱਲਾਂ ਸੁਣ ਕੇ ਗੁੱਸਾ ਜ਼ਰੂਰ ਆਉਂਦਾ, ਆਡੀਅੰਸ ਨੂੰ ਵੀ ਆਉਂਦਾ, ਮੈਨੂੰ ਵੀ ਆਉਂਦਾ, ਤਾਂ ਜੀ ਜ਼ਰੂਰ ਕਰਦਾ।
ਹੂੰ, ਠੀਕ।
ਜੀ, ਧੰਨਵਾਦ।
ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Virat mahal ਤੇ ਮੇਰੇ ਨਾਲ ਆ ਬਿੱਲਾ ਠੱਗ, ਠੀਕ ਹੈ ਨਾ? ਤੇ ਇਹਨੇ ਚੈਨਲ ਬਣਾਇਆ ਜੀ pendu Matt. ਵੈਸੇ ਮੱਤ ਦੀ ਨਾਮ ਦੀ ਇਹਦੇ ਚ ਕੋਈ ਗੱਲ ਹੈ ਨਹੀਂ, ਇਹਨੂੰ ਹੈ ਨਹੀਂ, ਪਰ ਫਿਰ ਵੀ ਆਪਾਂ ਇਹਦਾ ਸਾਥ ਦੇਣਾ। ਤੇ pendu Matt ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਉਹਦੇ ਉੱਤੇ ਸੋਹਣੇ ਸੋਹਣੇ ਬਲੌਗ ਆਉਣਗੇ। ਜਿੰਨੇ ਸਾਡੇ ਚੈਨਲ ਦੇ ਉੱਤੇ Ok Jatt records ਦੇ ਉੱਤੇ Muklawa ਸੀਰੀਅਲ ਦੇ ਦੌਰਾਨ ਬਲੌਗ ਬਣਦੇ ਨੇ, ਸਾਰੀ ਗੱਲਬਾਤ ਤੁਹਾਨੂੰ ਜਿਵੇਂ ਤੁਸੀਂ ਕਿੱਕਰ ਸਿੰਘ ਬਲੌਗ ਨੂੰ ਦੇਖਦੇ ਹੋ, ਉਵੇਂ ਜੇਕਰ pendu Matt ਤੇ ਵੀ ਆਇਆ ਕਰੂ। ਇਹਦੇ ਉੱਤੇ ਕਰੇਵੇ ਦਾ ਤੇ ਆਪਣਾ Muklawa ਦੋਨਾਂ ਦਾ ਜਿਹੜਾ ਹੈਗਾ ਉਹ ਬਲੌਗ ਆਇਆ ਕਰੂਗਾ, ਔਰ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਣੀਆਂ ਨੇ, ਠੀਕ ਹੈ? ਔਰ ਤੁਸੀਂ ਸਾਰਿਆਂ ਨੇ ਸ਼ੇਅਰ ਕਰਨਾ ਯਾਰ। ਮੈਂ ਮੇਰੀ ਇੰਨੀ ਰਿਕੁਐਸਟ ਹੈ ਤੁਹਾਨੂੰ, ਬੇਨਤੀ ਹੈ ਕਿ ਤੁਸੀਂ ਸਾਰੇ ਨੇ ਦੱਬ ਕੇ ਸ਼ੇਅਰ ਕਰੋ ਤੇ ਚੈਨਲ ਮੋਨੋਟਾਈਜ਼ ਕਰਵਾਓ। Thank you.